ਸਿੱਖਾਂ ਨੂੰ ਸਿੱਖਾਂ ਨੇ ਮਾਰਿਆ, ਜੇ ਸਿੱਖ ਸਿੱਖ ਨੂੰ ਮਾਰੇ ਤਾਂ ਸਿੱਖ ਕਦੇ ਕਦੇ ਵੀ ਨਾ ਹਾਰੇ। ਮਹਾਰਾਜ ਦੀਆਂ ਖੇਡਾਂ, ਸਾਹਿਬਜ਼ਾਦਿਆਂ ਦੇ ਖੇਡਾਂ, ਉਹਨਾਂ ਨੇ ਜੋ ਕੁਝ ਕਰਕੇ ਵਿਖਾਇਆ, ਉਹਨਾਂ ਦੀ ਬਦੌਲਤ ਹੀ ਅੱਜ ਆਪਾਂ ਆ ਇਸ ਰੂਪ 'ਚ ਵੀਰਾ ਬੈਠੇ ਹਾਂ।
ਇੱਕ ਤਾਂ ਅਸੀਂ ਜਦੋਂ ਇਸ ਨਗਰ ਕੀਰਤਨ ਨੂੰ ਇਤਿਹਾਸ ਦੇ ਪੱਖ ਤੋਂ ਦੇਖਦੇ ਹਾਂ, ਲੂੰ ਕੰਡੇ ਖੜੇ ਹੁੰਦੇ ਆ।
ਆ ਗਿਆ ਨਾ ਵੀਰਾ ਵੈਰਾਗ, ਉਹ ਰੋਣਾ ਧੋਣਾ ਨੀ ਗਾ ਆਮ ਲੋਕਾਂ ਵਾਲਾ ਜਿਹੜਾ ਇਹ ਪਿੱਟ ਸਿਆਪਾ ਨੀ ਗਾ, ਇਹ ਅੱਖਾਂ 'ਚ ਹੰਝੂ ਆਉਂਦੇ ਨੀ ਥੁੱਕ ਲਾ ਕੇ, ਉਹ ਬਣਾਉਟੀ ਥੋੜੀ ਆ ਇਹ।
ਸਾਨੂੰ ਬਹੁਤ ਸਾਰੇ ਰਾਹ ਜਿਹੜੇ ਜਿੱਥੋਂ ਜਿੱਥੋਂ ਵਿਛੜੇ, ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ, ਸਾਨੂੰ ਬੜੇ ਸਦੀਆਂ ਬਾਅਦ ਲੱਭੇ ਨੇ, ਬੜੇ ਸਾਲਾਂ ਬਾਅਦ ਲੱਭੇ ਨੇ।
ਪਰ ਉਹ ਰੱਬ ਦੇ ਪਿਆਰਿਆਂ ਨੇ ਜਿਹਨੇ ਕੀਤਾ, ਉਹ ਸੱਚੀਆਂ ਰੂਹਾਂ ਸੀ। ਗੰਗੂ ਦਾ ਕਿਉਂਕਿ ਮੇਰੇ ਨਾਮ ਨਾ ਲੱਗ ਜਾਣ, ਉਹ ਤਾਂ ਧਨ ਮਾਲ ਦਾ ਸੀ ਉਹਨੂੰ ਲਾਲਚ, ਨਾ ਧਰਮ ਪੱਲੇ ਰਿਹਾ, ਹਾਂਜੀ, ਨਾ ਸਰੀਰ ਹੀ ਪੱਲੇ ਰਿਹਾ, ਮਰ ਤਾਂ ਫਿਰ ਵੀ ਗਿਆ, ਜੁੱਤੀਆਂ ਖਾ ਕੇ ਮਰਿਆ।
ਅੱਜ 11 ਪੋਹ ਔਰ 25 ਦਸੰਬਰ, ਤੁਸੀਂ ਮਹਿਸੂਸ ਕਰੋ ਕਿ ਜਦੋਂ ਇਹ ਦਿਨ ਆਉਂਦੇ ਆ ਤਾਂ ਅੱਜ ਦੇ ਦਿਨ ਇੱਕ ਪਾਸੇ ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਔਰ ਦੂਜੇ ਪਾਸੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਵਾਲੇ ਪਾਸੇ ਜਾਂਦੇ ਆ। ਪਰਿਵਾਰ ਦਾ ਅਜਿਹਾ ਵਿਛੋੜਾ ਪਿਆ ਕਿ ਕਦੇ ਦੁਬਾਰਾ ਮੇਲ ਨਹੀਂ ਹੋਏ। ਔਰ ਅਸੀਂ ਇਸ ਵੇਲੇ ਮੋਰਿੰਡੇ ਦੀ ਧਰਤੀ ਤੇ ਹਾਂ। ਸਹੇੜੀ ਤੋਂ ਨਗਰ ਕੀਰਤਨ ਸ਼ੁਰੂ ਹੁੰਦਾ ਹੈ। ਉਹ ਸਹੇੜੀ ਜਿੱਥੋਂ ਦਾ ਗੰਗੂ ਸੀ, ਜਿਸ ਨੂੰ ਪਾਪੀ ਕਿਹਾ ਜਾਂਦਾ ਹੈ, ਜਿਸ ਦੇ ਉਸ ਕੀਤੇ ਹੋਏ ਕੁਫਰ ਤੇ ਗਦਾਰੀ ਨੂੰ ਅੱਜ ਵੀ ਲਾਹਨਤਾਂ ਪੈਂਦੀਆਂ। ਜਦੋਂ ਇੱਥੋਂ ਇਹ ਨਗਰ ਕੀਰਤਨ ਗੁਜ਼ਰ ਰਿਹਾ ਸੀ, ਉਸੇ ਤਰ੍ਹਾਂ ਦਾ ਰਥ ਜਦੋਂ ਆਉਂਦਾ ਹੈ ਤਾਂ ਲੂੰ ਕੰਡੇ ਖੜੇ ਹੁੰਦੇ ਆ। ਤਾਂ ਸਾਰੀ ਸੰਗਤ ਮਹਿਸੂਸ ਕਰਦੀ ਹੈ ਕਿ ਜਦੋਂ ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਗਏ ਹੋਣਗੇ ਤਾਂ ਇਹ ਮਾਹੌਲ ਨਹੀਂ ਹੋਣਾ, ਮਾਹੌਲ ਕੁਝ ਹੋਰ ਸੀ। ਉਹਨਾਂ ਵੇਲਿਆਂ ਦੇ ਵਿੱਚ ਸਰਦੀ ਵੀ ਬਹੁਤ ਜ਼ਿਆਦਾ ਹੁੰਦੀ ਸੀ ਤੇ ਉਹ ਮਾਹੌਲ ਕਿਸ ਤਰ੍ਹਾਂ ਦਾ ਹੋਊਗਾ, ਅਸੀਂ ਇਸ ਬਾਬਤ ਵੀ ਗੱਲਬਾਤ ਕਰਾਂਗੇ। ਮੇਰੇ ਨਾਲ Dhadi Tarsem Singh Moranwali ਸਾਹਿਬ ਹੈਗੇ ਨੇ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸ਼ਹੀਦਾਂ ਸਿੰਘਾਂ ਨੂੰ ਆਪ ਜੀ ਦੇ ਚੈਨਲ ਜ਼ਰੀਏ ਜਿੱਥੇ ਪ੍ਰਣਾਮ, ਉੱਥੇ ਆਪ ਜੀ ਦੇ ਸਾਰੇ ਸਰੋਤਿਆਂ ਨੂੰ ਬਹੁਤ ਅਦਬ, ਬਹੁਤ ਸਤਿਕਾਰ।
ਅਸੀਂ ਦੇਖ ਰਹੇ ਸੀ ਖਾਲਸਾ ਜੀ, ਜਦੋਂ ਰਥ ਕੋਲੋਂ ਲੰਘ ਰਿਹਾ ਸੀ, ਹਾਲਾਂਕਿ ਉਹ ਕਵਿਤਾ ਤੁਸੀਂ ਉਸ ਤੋਂ ਪਹਿਲਾਂ ਬੋਲ ਚੁੱਕੇ ਸੀ, ਪਰ ਜਦੋਂ ਰਥ ਕੋਲੋਂ ਗੁਜ਼ਰਦਾ ਤੁਸੀਂ ਉਹ ਕਵਿਤਾ ਦੁਬਾਰਾ ਬੋਲਦੇ ਹੋ, ਕੀ ਕੁਝ ਦਿਮਾਗ ਦੇ ਵਿੱਚ?
ਉਹ ਇਹੀ ਸੀ ਵੀ ਇਹ ਰੱਥ ਆਇਆ ਸੱਚਖੰਡ ਤੋਂ, ਇਹ ਰੱਥ ਉਹਨਾਂ ਦਾ ਨਹੀਂ ਸੀ। ਜੇ ਲੈ ਕੇ ਜਾਣਾ ਸੀ ਨਾ ਉਹ ਉੱਥੇ ਥਾਣਿਆਂ 'ਚ ਰੱਥ ਥੋੜ੍ਹਾ ਜਿਹਾ ਗੱਡੀਆਂ ਦਾ ਉਹਨਾਂ ਦਾ ਨਹੀਂ ਸੀ, ਇਹ ਸਿੱਖਾਂ ਦਾ ਹੀ ਸੀ।
ਮੁਗਲਾਂ ਦਾ ਨਹੀਂ ਸੀ।
ਉਹਨੇ ਪੇਸ਼ਕਸ਼ ਕੀਤੀ, ਡਰਦੇ ਵੀ ਸੀ ਸਰਕਾਰ ਵੀ ਜੇ ਅਸੀਂ ਲੈ ਜਾਂਦੇ ਹਾਂ। ਉਹ ਵੀ ਮਹਾਰਾਜ ਦੀ ਕੋਈ ਕਲਾ ਹੀ ਵਰਤੀ ਸੀ। ਬਾਬਾ ਅਜੀਤ ਸਿੰਘ ਜੀ ਵਰਗੀਆਂ ਰੂਹਾਂ ਉਹਨਾਂ ਪਰਿਵਾਰਾਂ ਦੇ ਨਾਲ ਨੇੜ ਬਣਨਾ, ਨਿਤਮਲਪੁਰ ਵਾਲੇ ਬ੍ਰਹਮ ਗਿਆਨੀ ਹੋਰ ਉਹਨਾਂ ਪਰਿਵਾਰਾਂ 'ਚ ਅੱਜ ਵੀ ਸਿੱਖੀ ਆ। ਮਹਾਰਾਜ ਨੇ ਕਿਰਪਾ ਕੀਤੀ।
ਸਾਹਿਬਜ਼ਾਦੇ ਨੂੰ ਹੋਰ ਤਰੀਕੇ ਵੀ ਲੈ ਕੇ ਜਾ ਸਕਦੇ ਸੀ, ਕੁੱਟਦੇ ਮਾਰਦੇ ਘੋੜਿਆਂ ਤੇ ਬੰਨ੍ਹ ਕੇ, ਕਈਆਂ ਲਿਖ ਵੀ ਦਿੱਤਾ ਏ ਵੀ ਬੋਰਿਆਂ 'ਚ ਪਾ ਕੇ ਲੈ ਕੇ ਜਾ ਹੋਰ, ਹੈ ਨਾ। ਜਿਵੇਂ ਮੱਸੇ ਰੰਗੜ ਦਾ ਇਤਿਹਾਸ ਵਿਗਾੜਨ ਵਾਲੇ ਉਹੀ ਜਿਹੜੇ ਸਾਰੀ ਉਮਰ ਪੰਥ ਦਾ ਖਾਂਦੇ ਰਹੇ, ਦਗੜ ਦੱਲੇ ਬਣ ਕੇ ਅੱਜ ਉਹ ਹੋਰ ਇਤਿਹਾਸ ਕਰਨ ਲੱਗ ਗਏ। ਪਰ ਇਹ ਰਥ ਸੱਚੀ ਉਹ ਮਨ ਚ ਆਉਂਦਾ ਸੀ ਕੱਲ੍ਹ ਦਾ ਵੀ ਇਹ ਰਥ ਆਇਆ ਸੱਚਖੰਡ ਤੋਂ, ਨੌਵੇਂ ਪਾਤਸ਼ਾਹ ਘਰੋਂ ਬਰਸਾਇਆ, ਪਹਿਰਾ ਹੈ ਸ਼ਹੀਦ ਸਿੰਘਾਂ ਦਾ। ਇਹ ਤੇ ਉਹ ਅੱਜ ਐਨ ਅਨੁਭਵ ਹੋ ਰਿਹਾ ਸੀ। ਚਾਰੇ ਪਾਸੇ ਸ਼ਹੀਦ ਸਿੰਘ ਸਾਰੇ ਨਾਲ ਆ, ਨਾਲ ਹੀ ਆ, ਨਾਲ ਹੀ ਆ।
ਨਾਲ ਨਾਲ ਚੱਲ ਰਹੇ ਨੇ ਸਾਰੇ ਸ਼ਹੀਦ ਸਿੰਘ, ਉਹ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਸਾਰੇ,
ਫਿਰ ਉਹ ਭੈਣਾਂ, ਉਹ ਬੱਚੀਆਂ, ਉਹ ਬੀਬੀਆਂ, ਸਾਡੀਆਂ ਧੀਆਂ ਜਦੋਂ ਉਦੋਂ ਸੀ, ਉਹਨਾਂ ਦਾ ਕੀ, ਉਹਨਾਂ ਤੇ ਰਿਐਕਸ਼ਨ ਵੀ ਭੈਣੋ ਕੌਣ ਆ? ਉੱਥੇ ਬੈਠੀ ਮਾਂ ਗੁਜ਼ਰੀ ਹੈ, ਨਾਲ ਬੈਠੇ ਨੇ ਦੋ ਲਾਡਲੇ ਦੁਲਾਰੇ, ਨਿੱਕੀਆਂ ਨਿੱਕੀਆਂ ਗੋਰੀਆਂ ਗੋਰੀਆਂ ਬਾਹਾਂ, ਸੋਹਣੇ ਮੁਖੜੇ, ਕਿਉਂਕਿ ਕਿੱਦਾਂ ਦਾ ਦੇਖਣ ਵਾਲਾ। ਉਹਦੇ ਮਖਮਲੀ ਗਲੀਚਿਆਂ 'ਚ, ਮਖਮਲੀ ਆਪਣੇ ਕੰਬਲਾਂ 'ਚ, ਦਸ਼ਾਲਿਆਂ 'ਚ, ਕੀਮਤੀ ਪਸ਼ਮੀਨੇ ਤੋਂ ਵੀ ਮਹਿੰਗੇ ਮਹਿੰਗੇ ਐਸੇ ਪਸ਼ਮੀਨੇ ਜਿਹੜੇ ਯਾਨੀ ਕਿ ਨਿੱਘੇ ਕੱਪੜੇ, ਹਲਕੇ ਤੇ ਨਿੱਘੇ, ਅੱਜ ਵੀ ਕਸ਼ਮੀਰ ਦੇ ਬੜੇ ਮਸ਼ਹੂਰ ਆ, ਮੁੰਦਰੀ 'ਚ ਨਿਕਲ ਜਾਂਦੇ ਆ ਉਹ ਲੱਖ ਲੱਖ 2-2 ਲੱਖ ਦੇ ਉਦੋਂ ਸੀ ਉਹਨਾਂ ਕੋਲ।
ਜਿੰਨਾ ਕੋਈ ਸੋਚ ਵੀ ਨਹੀਂ ਸਕਦਾ।
ਪਰ ਜਿੱਦਣ ਐ ਤੁਰੇ ਫਿਰ ਐ ਨਹੀਂ ਫਕੀਰ, ਸ਼ਹਿਨਸ਼ਾਹ ਦੇ ਪੁੱਤ ਵੀ ਫਕੀਰ ਬਣ ਕੇ ਤੁਰ ਪਏ। ਸ਼ਹਿਨਸ਼ਾਹੀ ਵੀ ਸਿਰੇ ਦੀ ਕਰਕੇ ਦਿਖਾਈ। ਐਸਾ ਦੁਨੀਆ ਤੇ ਕੋਈ ਨਹੀਂ ਰਾਜਾ ਜਿਹਨੂੰ ਹਾਥੀ ਚੌਰ ਕਰਦੇ ਹੋਣ। ਤੇ ਨੀਲੇ ਘੋੜੇ ਵਰਗੇ ਘੋੜੇ, ਘੋੜਾ ਨੱਚਦਾ ਹੀ ਆਪਣੇ ਉਹ ਸਭਾ 'ਚ ਜਾ ਵੜੇ ਜਿਹੜੀ ਸਭਾ ਬੈਰੀਆਂ ਦੀ ਉਹਨਾਂ ਦੀ ਹੋਵੇ, ਰਾਜਿਆਂ ਦੀ, ਮਹਾਰਾਜਿਆਂ ਦੀ। ਘੋੜੇ ਡਰ ਜਾਂਦੇ ਆ ਤਰ੍ਹਾਂ ਨੀਲਾ ਹੈ, ਚੌੜੀ ਹੈ, ਸੀਨਾ ਤਾਣ ਕੇ ਉੱਥੇ ਵੜਿਆ। ਜਦੋਂ ਰਵਾਲ ਸਰ ਉਹਨਾਂ ਦੀ ਗਏ ਮਹਾਰਾਜ, ਫਿਰ ਜਦੋਂ ਔਰੰਗਜ਼ੇਬ ਦੇ ਪੁੱਤਰ ਨੂੰ ਰਾਜ ਬਖਸ਼ਿਆ, ਮੁਅੱਜ਼ਮ ਨੂੰ ਬਹਾਦਰ ਸ਼ਾਹ ਬਣਾਇਆ, ਉਹਦੇ ਵੀ ਜੋ ਗਏ ਘੋੜੇ ਤੇ ਚੜੇ ਚੜਾਏ ਗਏ ਆ। ਖਿਲਤ ਜਿਹੜੀ ਉਹਨੂੰ ਪੇਸ਼ ਕੀਤੀ, ਖਿਲਤ ਸਰੂਪਾ ਹੀ ਹੁੰਦਾ ਇੱਕ ਅਹਿਮ ਜੇ ਆਪਾਂ ਕਹੀਏ, ਉਹ ਪੰਡ ਬੰਨ ਕੇ ਮਹਾਰਾਜ ਕਹਿੰਦੇ ਲੈ ਜਾਓ ਜਿੱਥੇ ਆਪਾਂ ਠਹਿਰੇ ਉੱਥੇ ਰੱਖਿਆ, ਨਹੀਂ ਤਾਂ ਪਾਉਣੀ ਪੈਂਦੀ ਉਸ ਵੇਲੇ। ਜਿੱਦਾਂ ਹਜੂਰ ਸਾਹਿਬ ਸਤਿਕਾਰ ਕਰਦੇ ਦੇਖਿਆ ਹੋਣਾ। ਖੈਰ ਮਹਾਰਾਜ ਦੀਆਂ ਖੇਡਾਂ, ਸਾਹਿਬਜ਼ਾਦਿਆਂ ਦੇ ਖੇਡਾਂ, ਉਹ ਵੱਡੀਆਂ ਜਿੰਦਾਂ-ਵੱਡੇ ਸਾਕੇ ਆ, ਨਿੱਕੀਆਂ ਨਹੀਂ। ਉਹਨਾਂ ਨੇ ਜੋ ਕੁਝ ਕਰਕੇ ਵਿਖਾਇਆ, ਉਹਨਾਂ ਦੀ ਬਦੌਲਤ ਹੀ ਅੱਜ ਆਪਾਂ ਆ ਇਸ ਰੂਪ 'ਚ ਵੀਰਾ ਬੈਠੇ ਆ।
ਅੱਛਾ ਖਾਲਸਾ ਜੀ, ਗੱਲ ਇਹ ਹੈ ਕਿ ਦੋ ਚੀਜ਼ਾਂ ਨਾਲ ਨਾਲ ਚੜ੍ਹਦੀਆਂ। ਇੱਕ ਤਾਂ ਅਸੀਂ ਜਦੋਂ ਇਸ ਨਗਰ ਕੀਰਤਨ ਨੂੰ ਇਤਿਹਾਸ ਦੇ ਪੱਖ ਤੋਂ ਦੇਖਦੇ ਹਾਂ, ਲੂੰ ਕੰਡੇ ਖੜੇ ਹੁੰਦੇ ਆ। ਦੂਜੇ ਪਾਸੇ ਇਹ ਵੀ ਹੈ ਕਿ ਇੱਕ ਵਿਰਾਗ ਵੀ ਛਿੜਦਾ ਅੰਦਰ, ਜਦ ਜਿਸ ਤਰੀਕੇ ਤੁਸੀਂ ਦੱਸ ਰਹੇ ਹੋ ਜਾਂ ਕੋਈ ਵੀ ਕਥਾਵਾਚਕ ਜਦੋਂ ਕਥਾ ਸੁਣਾਉਂਦਾ ਤਾਂ ਅੱਖਾਂ 'ਚੋਂ ਹੰਝੂ ਵੀ ਆ ਜਾਂਦੇ ਆ ਵੀ ਉਸ ਵੇਲੇ ਦਾ ਕੀ ਮਾਹੌਲ ਸੀ। ਇੱਕ ਪਾਸੇ ਇਹ ਵੀ ਹੈ ਵੀ ਇਹ ਚੜ੍ਹਦੀ ਕਲਾ ਦਾ ਇੱਕ ਪ੍ਰਤੀਕ, ਚੜ੍ਹਦੀ ਕਲਾ।
ਨਹੀਂ ਦੇਖੋ ਜਿਹੜਾ ਵੈਰਾਗ ਆ ਨਾ ਵੀਰਾ, ਵੈਰਾਗ ਉਹ ਰੋਣਾ ਧੋਣਾ ਨੀ ਗਾ ਆਮ ਲੋਕਾਂ ਵਾਲਾ, ਜਿਹੜਾ ਜਿੱਦਾਂ ਸਮਝਦੇ ਨਾ ਵੀ ਕਿਸ ਦੇ ਆਮ ਮਕਾਨਾਂ ਆਉਂਦੇ, ਉਹ ਹੋਰ ਆ ਪਿੱਟ ਸਿਆਪਾ। ਇਹ ਪਿੱਟ ਸਿਆਪਾ ਨਹੀਂ ਗਾ, ਇਹ ਵੈਰਾਗ ਵੀ ਆ ਜਿਹੜਾ ਨਾ, ਇਹ ਵੈਰਾਗ ਇਹ ਤੁਹਾਨੂੰ ਪ੍ਰਾਪਤੀ ਕਰਾਉਂਦਾ, ਇਹ ਤੁਹਾਨੂੰ ਰੱਬ ਦੇ ਨੇੜੇ ਕਰਦਾ। ਇਹ ਵੈਰਾਗ ਕਰਨਾ, ਇਹ ਕਰਨਾ ਨਹੀਂ ਮਾੜਾ, ਮਾੜਾ ਉਹ ਯਾਨੀ ਕਿ ਹਾਈ ਕੜੱਪ ਮਾੜਾ। ਤੇ ਜਿਹੜਾ ਇੱਕ ਉੱਦਾਂ ਹੀ ਜਾਣੇ ਅਣਜਾਣੇ ਕਰਨ ਲੱਗਦੇ, ਉਹ ਅੱਖਾਂ 'ਚ ਹੰਝੂ ਆਉਂਦੇ ਨਹੀਂ, ਥੁੱਕ ਲਾ ਕੇ, ਉਹ ਬਣਾਉਟੀ ਥੋੜ੍ਹੀ ਆ ਇਹ। ਜਿਹੜਾ ਸੱਚੇ ਦਿਲੋਂ, ਇਹ ਤਾਂ ਕਿਉਂ ਨਹੀਂ ਪੱਥਰ ਤੋਂ ਪੱਥਰ ਦਿਲ ਪਿਘਲ ਜਾਂਦੇ ਆ। ਪਰ ਇਹ ਵੈਰਾਗ 'ਚ ਵੀ ਜੁਰਤ ਦਲੇਰੀ ਆ ਨਾਲ। ਇਹ ਅੱਖਾਂ ਦੇ ਹੰਝੂ ਇਹ ਢਹਿੰਦੀ ਕਲਾ ਵਾਲੇ ਨਹੀਂ ਗੇ, ਇਹ ਵੀ ਯੋਧਿਆਂ ਵਾਲੇ ਹੀ ਆ। ਇਹ ਇਸ ਕਰਕੇ ਨਹੀਂ ਵੈਰਾਗ ਆਉਂਦਾ ਵੀ ਹਾਏ ਹੋਏ ਐ ਹੋ ਗਿਆ, ਲੁੱਟੇ ਗਏ, ਮਾਰੇ ਗਏ। ਇਸ ਕਰਕੇ ਆਉਂਦਾ, ਧੰਨ ਆ ਤੁਸੀਂ ਗੁਰੂ ਕੇ ਲਾਲੋ, ਇੰਨਾ ਕੁਛ ਝੱਲਿਆ ਤੇ ਅਸੀਂ ਰੋਨੇ ਤਾਂ ਅਸੀਂ ਆਪਣੇ ਤੇ ਆ ਵੀ ਅਸੀਂ ਕੀ ਕਰਦੇ ਫਿਰਦੇ ਆ ਅੱਜ। ਸਾਨੂੰ ਹਰ ਸਿੱਖੀ ਦੀ ਚੀਜ਼ ਭਾਰੀ ਲੱਗਣ ਲੱਗ ਗਈ, ਹਰ ਚੀਜ਼ ਤੋਂ ਅਸੀਂ ਮੁਨਕਰ ਹੋਈ ਜਾਂਦੇ ਆ। ਵੀ ਤੁਹਾਡੀ ਕਿੱਡੀ ਵੱਡੀ ਕੁਰਬਾਨੀ ਆ। ਬਾਕੀ ਛੱਡੋ, ਬਾਬਾ ਜ਼ੋਰਾਵਰ ਸਿੰਘ, ਬਾਬੇ ਫਤਿਹ ਸਿੰਘ ਦੀ ਖੇਡ, ਉਹ ਜਿਹੜੀ ਪੁੱਟੀ ਜੜ ਰਾਏ ਕੱਲੇ ਕੋਲ ਹੀ ਬੈਠੇ ਸੀ, ਉਹ ਵੀ ਮੁਸਲਮਾਨ ਹੀ ਸੀ, ਮਹਾਰਾਜ ਦਾ ਸ਼ਰਧਾਲੂ ਸੀ। ਜੜ ਪੁੱਟਦੀ, ਮਹਾਰਾਜ ਕਹਿੰਦੇ ਜੜ ਪੁੱਟੀ ਗਈ। ਕਹਿੰਦਾ ਮਹਾਰਾਜ ਮੈਂ ਵੀ, ਮਹਾਰਾਜ ਕਹਿੰਦੇ ਇਦਾਂ ਨਹੀਂ, ਦੇਖ ਇਹ ਜ਼ੁਲਮ ਦੀ ਪੁੱਟੀ ਆ, ਜੇ ਤੇਰੇ ਵੀ ਜ਼ੁਲਮ ਕਰਨਗੇ। ਉਹਨਾਂ ਨੂੰ ਸ੍ਰੀ ਸਾਹਿਬ ਦਿੱਤੀ ਸੀ ਵੀ ਇਹਦਾ ਸਤਿਕਾਰ ਰੱਖਿਓ, ਉਹ ਕੋਈ ਪਾ ਕੇ ਚੜ ਗਿਆ ਸੀ ਤਾਂ ਥੋੜਾ ਉਹ ਤੋਂ ਬਾਅਦ ਵੀ ਹੋ ਗਿਆ। ਮਲੇਰ ਕੋਟਲੇ ਵਾਲਿਆਂ ਨੂੰ ਵੀ ਸ੍ਰੀ ਸਾਹਿਬ ਘੱਲੀ ਸੀ ਮਹਾਰਾਜ ਨੇ, ਰਾਏ ਕੱਲੇ ਰਾਹੀਂ। ਉਹ ਅੱਜ ਵੀ ਹੈਗੀ ਆ ਉਹ ਗਾਂਹ ਹੁਣ, ਕਿਉਂਕਿ ਬੰਚ ਉਹਨਾਂ 'ਚ ਸ਼ਾਇਦ ਕੋਈ ਨਹੀਂ ਰਿਹਾ, ਕੋਈ ਉਹਨਾਂ ਦਾ ਸੇਵਕ, ਉਹਦੇ ਕੋਲ ਅਸੀਂ ਦਰਸ਼ਨ ਕੀਤੇ ਉਹਦੇ। ਉਦਾਂ ਦਾ ਮੁੱਠਾ ਹੀ ਨਹੀਂ ਵੇਖਿਆ ਕਿਤੇ, ਮੁੱਠਾ ਜਾਣੀ ਕਿ ਉਹਦਾ ਇਦਾਂ ਦਾ ਫਲ ਆ, ਇਦਾਂ ਦਾ ਮੁੱਠਾ ਹੀ ਨਹੀਂ ਦੇਖਿਆ ਕਿਤੇ। ਜੋ ਕਲਗੀਧਰ ਜੀ ਕੋਲ ਅਲੌਕਿਕ ਚੀਜ਼ਾਂ, ਅਲੌਕਿਕ ਦਾਤਾਂ, ਪੰਜ ਕਲਾ ਸ਼ਾਸਤਰ ਬੜੌਦੇ ਪਿਆ ਮਿਊਜ਼ੀਅਮ 'ਚ, ਅਸੀਂ ਉਹ ਹੀ ਨਹੀਂ ਲੈ ਸਕੇ। ਇਹ ਗੱਲਾਂ ਵੱਡੀਆਂ ਕਰੀ ਜਾਂਦੇ ਆ, ਕਰਨ ਵਾਲੇ ਕੰਮ ਨਹੀਂ ਕਰ ਰਹੇ।
ਇਹ ਵੀ ਸਵਾਲ ਉੱਠਦਾ ਹੈ ਕਿ ਸਾਨੂੰ ਬਹੁਤ ਸਾਰੇ ਰਾਹ ਜਿਹੜੇ ਜਿੱਥੋਂ ਜਿੱਥੋਂ ਵਿਛੜੇ, ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ, ਸਾਨੂੰ ਬੜੇ ਸਦੀਆਂ ਬਾਅਦ ਲੱਭੇ ਨੇ, ਬੜੇ ਸਾਲਾਂ ਬਾਅਦ ਲੱਭੇ ਨੇ।
ਪਤਾ ਕੀ, ਖੋਜ ਕਰਨੀ ਪੈਂਦੀ ਆ।
ਇਹ
ਹੁਣ ਇੱਥੇ ਵੀ ਉਹ ਜਿਹੜਾ ਜਿੱਥੇ ਗੰਗੂ ਦੇ ਘਰ ਸੜੋ ਆਏ ਪਹਿਲਾਂ, ਉਹ ਬਾਹਰਲੇ ਪਾਸੇ ਆ, ਉਹ ਆਪਣੇ ਨਹੀਂ ਕੁੰਭਾ ਮਾਸ਼ਕੀ ਤਾਂ ਪਿੱਛੇ ਰਹਿ ਗਿਆ, ਇੱਥੇ ਹੀ ਬਾਹਰ ਟੋਭਾ ਆ। ਉਹ ਮੈਂ ਮੈਨੂੰ ਥੋੜਾ ਨਾਮ ਵਿਸਰਦਾ, ਇਹ ਜੇ ਇੱਕ ਮਿੰਟ ਤੁਸੀਂ ਬਚਨ ਕਰਿਓ, ਮੈਂ ਪੁੱਛ ਕੇ ਦੱਸ। ਆਪਣੇ ਉਹ ਜਿੱਥੇ ਬਾਬਿਆਂ ਨੇ ਪ੍ਰਗਟ ਕੀਤਾ ਪੜਾਅ, ਉਹਦਾ ਨਾਂ ਕੀ ਆ ਪਰਲਾ ਪ੍ਰਿੰਸੀਪਲ ਜੀ, ਜਿੱਥੇ ਟੋਭਾ ਆ, ਜਿੱਥੇ ਉਹ ਸੰਤਾਂ ਦੀ ਕੁਟੀਆ ਤੇ ਪਹਿਲਾਂ ਲਿਆ ਕੇ ਗੰਗੂ ਨੇ
ਐਮਾ ਸਾਹਿਬ, ਹਾਂ ਐਮਾ ਸਾਹਿਬ
ਹਾਂ, ਐਮਾ ਸਾਹਿਬ, ਉਹ ਵੀ ਹੁਣੀ ਪ੍ਰਗਟ ਹੋਇਆ ਥੋੜੇ ਚਿਰ ਤੋਂ, ਪਰ ਉਹਦੇ ਲਈ ਕਿੰਨੀ, ਪਰ ਉਹੀ ਸਮਾਂ ਇੱਥੇ ਵਾਲਾ ਵੀ ਉਹੀ ਬਣਦਾ, ਉੱਥੋਂ ਹੋ ਕੇ ਇੱਥੇ ਆ ਜਾਂਦੇ ਆ। ਸਾਹਿਬਜ਼ਾਦੇ ਠੰਡੇ ਬੋਰ, ਤਿੰਨ ਪੇਸ਼ੀਆਂ ਉਹਨਾਂ ਦੀਆਂ ਉੱਥੇ ਸਾਹਿਬ। ਇਹ ਜਿੱਦਾਂ ਹੁਣ, ਪਰ ਉਹ ਰੱਬ ਦੇ ਪਿਆਰਿਆਂ ਨੇ ਜਿਹਨੇ ਕੀਤਾ, ਉਹ ਸੱਚੀਆਂ ਰੂਹਾਂ ਸੀ, ਉਹਨਾਂ ਨੂੰ ਦਿਸਦਾ ਸੀ ਵੀ ਕਿੱਦਾਂ ਕਿੱਦਾਂ ਹੋਇਆ। ਇਹ ਕਲਾ ਮਹਾਰਾਜ ਤੁਹਾਨੂੰ ਹੀ ਵਰਤਾਉਣ ਲੱਗ ਜਾਂਦਾ। ਕਈ ਐਸੇ ਹੁੰਦੇ ਆ ਨਾ, ਜਿੱਦਾਂ ਹੁਣ ਆਪਾਂ ਕਿਤਾਬਾਂ 'ਚ ਪੜ੍ਹਦੇ ਨਹੀਂ, ਗ੍ਰੰਥਾਂ 'ਚ ਪੜ੍ਹਦੇ ਨਹੀਂ, ਪਰ ਤੁਸੀਂ ਬੋਲ ਦਿੰਦੇ, ਮਨ 'ਚ ਆਉਂਦਾ ਵੀ ਇਹ ਕਿੱਥੋਂ ਆ ਗਿਆ। ਉਹ ਬੋਲਿਆ ਵੀ ਇੰਨੀ ਫੋਰਸ ਨਾ ਤੁਹਾਡੇ ਕੋਲੋਂ ਜਾਂਦਾ ਵੀ ਤੁਸੀਂ ਨਾ ਰੋਕਣਾ ਵੀ ਚਾਹੋ ਤਾਂ ਰੋਕ ਨਹੀਂ ਸਕਦੇ। ਉਹ ਬਾਅਦ 'ਚ ਫਿਰ ਗ੍ਰੰਥਾਂ 'ਚੋਂ ਮਿਲਦਾ। ਇਹਦਾ ਮਤਲਬ ਮਹਾਰਾਜ ਬੁਲਾਉਂਦੇ ਆ, ਉਹ ਬੁਲਾਉਂਦੇ ਆ, ਕਲਾ ਵਰਤਦੀ ਆ, ਕਲਾ ਵਰਤਣੀ ਇਹਨੂੰ ਕਹਿੰਦੇ ਆ। ਨਹੀਂ ਤਾਂ ਬੰਦਾ ਕਿੰਨੀ ਕੁ ਦਿਮਾਗ ਆ ਆਪਣੇ, ਕੰਪਿਊਟਰਾਂ ਦੀ ਵੀ ਮੈਮਰੀ ਆ, ਵੱਡੀ ਤੋਂ ਵੱਡੀ ਜਿੰਨੀ ਮਰਜ਼ੀ ਲਓ, ਉਹ ਵੀ ਹੈਂਗ ਹੁੰਦੇ ਆ। ਇਹ ਮਨੁੱਖਾ ਜਾਮਾ ਹੀ ਆ। ਇਹ ਜਿਉਂ ਬੁਲਾਵੇ ਤੇ ਉਹ ਨਾਨਕ ਦਾਸ ਬੋਲੇ। ਪਰ ਇਹ ਨਿਮਰਤਾ ਪ੍ਰੇਮ ਇੱਕ ਉਹਨਾਂ ਤੇ ਅੱਗੇ ਮਿਹਨਤ ਤਰਲਾ, ਉੱਤੇ ਸਰੈਂਡਰ ਭਾਵ ਹੋਣਾ ਚਾਹੀਦਾ। ਮੈਂ ਨਹੀਂ ਹੋਣੀ ਚਾਹੀਦੀ, ਮੈਂ ਬੋਲਿਆ ਫੇਰ ਸਭ ਕੁਝ ਜਾਂਦਾ ਲੱਗਦਾ। ਜੇ ਤੂੰ ਬੁਲਾਉਣਾ ਹੀ ਤੂੰ ਹੈ, ਬੋਲਣ ਵਾਲਾ ਵੀ ਤੂੰ, ਬੋਲਦਾ ਵੀ ਹੈ ਹੀ ਤੂੰ, ਮਹਾਰਾਜ ਹੈ ਹੀ ਨਹੀਂ, ਫਿਰ ਖੇਡ ਬਣ ਜਾਂਦੀ ਆ। ਉਹ ਐਮਾ ਸਾਹਿਬ ਉਹ ਵੀ ਦਿਖਾਉਣਾ ਚਾਹੀਦਾ ਆਪ ਜੀ ਵਰਗੇ ਵੀਰਾਂ ਨੂੰ, ਉਹਦੇ ਲਈ ਵੱਡੇ ਯਤਨ ਕਰਨੇ ਚਾਹੀਦੇ ਆ। ਕਿਉਂਕਿ ਉਹ ਮੈਨੂੰ ਨਾਮ ਐਮਾ ਸਾਹਿਬ ਦਾ ਭੁੱਲਦਾ ਸੀ, ਉੱਥੇ ਸਾਧੂ ਸੀ ਗੰਗੂ ਤਾਂ, ਕਿਉਂਕਿ ਮੇਰੇ ਨਾਂ ਵੀ ਨਾ ਲੱਗ ਜਾਣ, ਉਹ ਤਾਂ ਧਨ ਮਾਲ ਦਾ ਸੀ ਉਹਨੂੰ ਲਾਲਚ, ਉਹਨੂੰ ਕੋਈ ਇਹ ਥੋੜ੍ਹੀ ਜਿਹੀ ਮੈਂ ਸੇਵਾ ਕਰਨੀ ਆ। ਜਦੋਂ ਕਹਿੰਦੇ ਉਹਨੂੰ ਘਰ ਲਿਆ ਕੇ ਜਿਹੜਾ ਲੰਗਰ ਵੀ ਦਿੱਤਾ, ਇਤਿਹਾਸਕਾਰਾਂ ਲਿਖਿਆ ਵੀ ਇਹੋ ਜਿਹਾ ਆਪਾਂ ਕੁੱਕਰਾਂ ਨੂੰ ਵੀ ਨਹੀਂ ਪਾਉਂਦੇ। ਉਹਨੇ ਜੋ ਕੁਛ ਕੀਤਾ ਮਾਤਾ ਜੀ ਨੇ ਵੇਖ ਕੇ ਉਹ ਸਮਝ ਤੇ ਗਏ ਮਾਤਾ ਜੀ। ਫੇਰ ਕਹਿੰਦਾ ਧੰਨ ਕਾਹਲੀ ਚੱਕੀ ਫਿਰਦੀ ਆ ਮਾਂ। ਉਹਨੇ ਕਿਤੇ ਰਿਸਪੈਕਟ ਨਾਲ ਥੋੜੀ ਕਿਹਾ ਹੋਣਾ, ਗੁੱਸੇ 'ਚ ਹੀ ਕਿਹਾ ਹੋਣਾ। ਜਦੋਂ ਨਾ ਤੁਹਾਡੇ ਤੇ ਬਿਪਤਾ ਪੈ ਜਾਂਦੀ, ਉਦੋਂ ਕੋਈ ਕੋਈ ਵੀ ਤੁਹਾਡੀ ਰਿਸਪੈਕਟ ਕਾਇਮ ਰੱਖਦਾ, ਉਦੋਂ ਤੂੰ ਤੜਾ ਕਰਨ ਲੱਗ ਜਾਂਦੇ, ਆਸਾਨ ਆ ਤੇ ਉੱਤੇ ਸਾਡਾ। ਗੰਗੂ ਨੇ ਵੀ ਇਹੀ ਕੀਤਾ, ਮੈਂ ਤਾਂ ਆਸਾਨ ਕਰਤਾ ਤੁਹਾਡੇ ਤੇ। ਮਾਤਾ ਜੀ ਕਹਿੰਦੇ ਦੇਖ ਗੰਗਿਆ, ਤੀਜਾ ਤੇ ਆਇਆ ਹੀ ਨਹੀਂ ਕੋਈ, ਆਪਾਂ ਹੀ ਸੀ। ਵੀ ਕਿਹੜੇ ਕੰਮ ਕਰਦਾ ਤੂੰ, ਪੈਸਾ ਹੋਰ ਲੈ ਦੂੰ ਤੈਨੂੰ, ਇਹ ਨਾ ਕਰ। ਕਹਿੰਦਾ ਅੱਛਾ ਹੁਣ ਮੈਂ ਚੋਰ ਹੋ ਗਿਆ। ਉਹ ਵੀ ਚੋਰ ਇੱਕ ਚੋਰੀ ਛੁਪਾਉਣ ਨੂੰ 20 ਹੋਰ 100 ਝੂਠ ਬੋਲਦਾ। ਨਾ ਧਨ ਪੱਲੇ ਰਿਹਾ, ਨਾ ਧਰਮ ਪੱਲੇ ਰਿਹਾ, ਹਾਂਜੀ, ਨਾ ਸਰੀਰ ਹੀ ਪੱਲੇ ਰਿਹਾ, ਮਰ ਤਾਂ ਫਿਰ ਵੀ ਗਿਆ, ਜੁੱਤੀਆਂ ਖਾ ਕੇ ਮਰਿਆ।
ਸਦੀਆਂ ਤੱਕ ਲਾਹਨਤਾਂ ਪੈਣੀਆਂ ਵੱਖਰੀਆਂ।
ਲਾਹਨਤਾਂ, ਹਾਏ ਵੇ ਗੰਗੂ ਜ਼ਾਲਮਾ, ਵੇ ਪਾਪੀਆ ਤੂੰ ਕੀ ਕਹਿਰ ਕਮਾਇਆ। ਇਹ ਕੁਝ ਕਹਿੰਦੀਆਂ ਬੀਬੀਆਂ, ਭੈਣਾਂ, ਵੀਰ। ਪਰ ਉਹੀ ਆ, ਆਪਾਂ ਇਹ ਕਰੈਕਟਰ ਆ, ਜੇ ਗੰਗੂ ਚੰਦੂ ਇਹਨਾਂ ਦੇ ਕਰੈਕਟਰ ਆ, ਦੂਜੇ ਪਾਸੇ ਟੋਡਰਮਲ ਜੀ ਵਰਗੇ, ਪੀਰ ਬੁੱਧੂ ਸ਼ਾਹ ਜੀ ਵਰਗੇ, ਉਹ ਵੀ ਕਰੈਕਟਰ ਆ। ਇਹ ਹੁਣ ਆਪਾਂ ਦੇਖਣਾ ਆਪਾਂ ਬਣਨਾ ਕੀ ਆ, ਆਪਾਂ ਕਿਹੜੇ ਪਾਸੇ ਜਾਣਾ। ਸਿੱਖਾਂ 'ਚ ਕਿਹੜੇ ਹੈ ਨਹੀਂ, ਸਿੱਖਾਂ ਨੂੰ ਸਿੱਖਾਂ ਨਹੀਂ ਮਾਰਿਆ। ਜੇ ਸਿੱਖ ਸਿੱਖ ਨੂੰ, ਜੇ ਸਿੱਖ ਸਿੱਖ ਨੂੰ ਮਾਰੇ ਤਾਂ ਸਿੱਖ ਕਦੇ ਕਦੇ ਵੀ ਨਾ ਹਾਰੇ।
ਅੱਜ ਤੱਕ ਚੱਲ ਰਿਹਾ।
ਬਿਲਕੁਲ ਠੀਕ। ਅੱਛਾ, ਮੈਂ ਆਖਰੀ ਸਵਾਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸੁਣਿਆ ਹੀ ਹੋਣਾ ਸੋਸ਼ਲ ਮੀਡੀਆ ਤੇ ਇੱਕ ਕੰਟਰੋਵਰਸੀ ਟਾਈਪ ਕੁਝ ਚੀਜ਼ਾਂ ਬਾਹਰ ਆਈਆਂ ਕਿ ਗੁਰੂ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਦਿੱਤਾ ਜਾਂ ਭਾਈ ਜੀਵਨ ਸਿੰਘ ਨੂੰ ਦਿੱਤਾ। ਤੁਹਾਨੂੰ ਲੱਗਦਾ ਅਜਿਹੀਆਂ ਕੰਟਰੋਵਰਸੀਆਂ ਦਾ ਮਤਲਬ ਕੀ ਹੈ? ਕੀ ਜ਼ਰੂਰਤ ਹੈ? ਕੀ ਇਤਿਹਾਸ ਨੂੰ ਕੋਈ ਫਰਕ ਪੈਂਦਾ?
ਨਹੀਂ ਨਹੀਂ ਨਹੀਂ, ਦੇਖੋ ਨਾ, ਇਤਿਹਾਸ 'ਚ ਬਹੁਤ ਬਹੁਤਾਤ ਚੀਜ਼ਾਂ ਲਿਖਦੇ ਆ ਕਿ ਹੁਣ ਨਵੇਂ ਲਿਖੀ ਜਾਂਦੇ ਆ। ਸਰੋਤ ਤਾਂ ਆਪਾਂ ਪੁਰਾਣੇ ਹੀ ਮੰਨਾਂਗੇ ਜਿਹੜੇ ਆ, ਉਹ ਜਿਹੜੇ ਚੱਲੇ ਆਉਂਦੇ ਆ। ਦੇਖੋ ਉੱਥੇ ਚਮਕੌਰ ਸਾਹਿਬ, ਉਹ ਜਿਹੜੇ ਲੜਦੇ ਭਿੜਦੇ ਉਹਨਾਂ ਵੀਰਾਂ ਨੂੰ ਲੜਨ ਭਿੜਨ ਦੀ ਲੋੜ ਨਹੀਂ। ਉਹ ਚਮਕੌਰ ਸਾਹਿਬ ਜੋ ਲਿਖਿਆ ਗਿਆ, ਹੁਣ ਇਦਾਂ ਹੁਣ ਮੈਂ ਵੀ ਬਚਨ ਕਹਿ ਤੇ ਉਹ ਵੀ ਕੰਟਰੋਵਰਸੀ ਬਣ ਜਾਣੀ ਆ, ਆਪਣੀ ਵੀ ਉਹ ਨਾ ਬਣਾਈਏ। ਪਰ ਇੱਕ ਮੈਂ ਬੇਨਤੀ ਪੰਥ ਨੂੰ ਜ਼ਰੂਰ ਕਰਾਂਗਾ ਵੀ ਇਹੋ ਜਿਹਾ ਰਿਸਰਚ ਬੋਰਡ ਕੋਈ ਆਪਾਂ ਨੂੰ ਬਣਾਉਣਾ ਚਾਹੀਦਾ, ਖਾਸ ਕਰ ਕਮੇਟੀਆਂ ਨੂੰ ਬੇਨਤੀ ਆ, SGPC ਉਹ ਐਸ
ਜਦੋਂ ਕੋਈ ਖਰੜਾ ਬਾਹਰ ਆਵੇ ਤਾਂ ਪ੍ਰਵਾਨਿਤ ਹੋਵੇ।
ਉਹ ਤੇ ਮਿਲ ਬੈਠ ਕੇ ਗੱਲਬਾਤ ਕਰਨ। ਹੁਣ ਜਿਵੇਂ ਇੱਕ ਇਹ ਆ ਗਿਆ, ਹਰੇਕ ਨੂੰ ਜਾਤ ਨਾਲ ਇੱਕ ਨਾਲ ਹੀ ਜੋੜਨ ਲੱਗ ਗਏ ਵੀ ਹੋਰ ਕਿਤੇ ਹੋਇਆ ਹੀ ਨਹੀਂ ਕੋਈ ਯੋਧਾ, ਇੱਕ 'ਚ ਹੀ ਹੋ ਗਏ ਸਾਰੇ। ਉਹ ਵੀ ਗਲਤ ਗੱਲਾਂ ਹੋ ਗਈਆਂ ਨਾ, ਇਹਦੇ ਨਾਲ ਨੁਕਸਾਨ। ਜ਼ਾਤ ਪਾਤ ਦੇ ਨਾਂ ਤੇ ਜਿਹੜੇ ਲੋਕੀ ਲੜਾਉਂਦੇ ਫਿਰਦੇ ਸੀ, ਇੱਕ ਦੁੱਕੜ ਜਿਹਾ ਬੰਦਾ ਇੱਥੇ ਦਾ ਸੀ, ਲੁਧਿਆਣੇ ਦਾ ਕਿੱਥੇ ਦਾ, ਉਹ ਕੀ ਕੁਛ ਬਕਦਾ ਰਿਹਾ, ਕੀ ਕੁਛ ਆਪ। ਹੁਣ ਉਹ ਲੋਕਾਂ ਨੂੰ RSS ਦੱਸਦਾ ਤੇ ਹੁਣ ਬਣਿਆ ਕੌਣ RSS ਦਾ, ਨਿਕਲਿਆ ਕੌਣ? ਉਹ ਸਮਾਂ ਬਹੁਤ ਸਮਰੱਥ ਹੈ ਸਾਹਮਣੇ ਵੀਰਾ, ਬਹੁਤ ਕੁਛ ਲੈ ਆਉਂਦਾ।
ਨਾਲੇ ਜੇ ਗੱਲਾਂ ਕਰਾਂਗੇ ਤਾਂ ਫਿਰ ਖੰਡੇ ਬਾਟੇ ਦੀ ਪੌਲ ਵਾਲਾ ਤਾਂ ਕਨਸੈਪਟ ਹੀ ਖਤਮ।
ਨਹੀਂ, ਦੇਖੋ ਦੂਜੀ ਗੱਲ, ਬਾਬਾ ਜੀਵਨ ਸਿੰਘ ਜੀ ਦੀ ਬਹੁਤ ਵੱਡੀ ਕੁਰਬਾਨੀ ਆ। ਕੱਲੀ ਇਸ ਗੱਲ ਨਹੀਂ, ਉਹ ਇਸ ਗੱਲ ਲਈ ਹੀ ਕੁਰਬਾਨੀ ਨਹੀਂ। ਕਈ ਉਹ ਲੋਗੜ ਭੂਗੜ ਜਿਹਾ ਚੱਕ ਕੇ ਗੁਰੂ ਲੈ ਕੇ ਕਰਨ ਲੱਗ ਗਏ ਪ੍ਰਚਾਰ, ਆਈਡੀਆਂ ਬਣਾ ਲਈਆਂ, ਉਹਨਾਂ ਦੀ ਆਪਣੀ ਕੋਈ ਦੋ ਪੈਸੇ ਦੀ ਔਕਾਤ ਨਹੀਂ ਉਹਨਾਂ ਲੋਕਾਂ ਦੀ। ਉਹਨੂੰ ਸੋਚਣਾ ਚਾਹੀਦਾ ਲੌਖਾ ਤਾਂ ਬਹੁਤ ਵੱਡੀ ਹਉਮੈ ਆ, ਤੁਸੀਂ ਸਿਆਣੇ ਬਚਨ ਕਰ ਰਹੇ ਹੋ, ਪਰ ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਲੇਖੇ ਦੇਣੇ ਪੈਣੇ ਆ।
ਇਹ ਤਾਂ ਹਉਮੈ ਹੀ ਹੈ।
ਮਹਾਰਾਜ ਦੇ ਮੂਹਰੇ ਜਾਓਗੇ ਤੇ ਕਿਹੜਾ ਮੂੰਹ ਲੈ ਕੇ ਜਾਵਾਂਗੇ ਉੱਥੇ, ਕੀ ਕੀ ਸਾਡੇ ਨਾਲ ਵਰਤੂਗਾ ਪਤਾ ਕੁਛ? ਅੱਗਾ ਵੀ ਵੇਖੋ, ਇੱਥੇ ਤਾਂ ਮਨ ਆਈਆਂ ਕਰ ਲਾਂਗੇ, ਅੱਗੇ ਕੀ। ਦੂਜੀ ਗੱਲ, ਮਹਾਰਾਜ ਨੇ ਤਾਂ ਲੁਕੋਇਆ ਹੀ ਕੁਛ ਨਹੀਂ। ਬਾਬਾ ਜੀਵਨ ਸਿੰਘ ਜੀ ਬਹੁਤ ਤਕੜੇ ਜਰਨੈਲ ਆ, ਬਹੁਤ ਤਕੜੇ ਲਿਖਾਰੀ ਆ। ਸਿੱਧੇ ਨਿਸ਼ਾਨੇ ਬੰਨਣੇ, ਖੱਬੇ ਸੱਜੇ ਬੰਨਣੇ, ਪਿੱਛੇ ਬਿਨਾਂ ਵੇਖਿਆ ਬੰਨਣੇ, ਉਹਦੇ ਹਿੱਸੇ ਆਇਆ। ਬਾਬਾ ਜੀਵਨ ਸਿੰਘ ਵਰਗਾ ਬਾਬਾ ਜੀਵਨ ਸਿੰਘ ਹੀ ਆ। ਜੇ ਅੱਜ ਕਹਿਣ ਨਾ ਵੀ ਉਹਦੇ ਵਰਗਾ ਬਣ ਜਾਂਗੇ, ਉਹਦਾ ਨਾਂ ਲੈ ਕੇ ਬਹੁਤ ਛਕਦੇ ਮੇਰੇ ਵਰਗੇ, ਬਹੁਤ ਦਲ ਬਣ ਗਏ, ਬੜੇ ਛਕਣਗੇ, ਪਰ ਉਹ ਉਹੀ ਆ, ਉਹੀ ਆ। ਉਹਦੀ ਕੁਰਬਾਨੀ ਨੂੰ ਪ੍ਰਣਾਮ ਆ। ਤੇ ਕੰਟਰੋਵਰਸੀਆਂ 'ਚ ਨਾ ਪਾਓ, ਮਿਲ ਬਹਿ ਕੇ ਗੱਲ ਕਰੋ। ਜੇ ਕੋਈ ਬੁਲਾਰਾ ਸਟੇਜ ਤੇ ਬੋਲਦਾ ਉੱਥੇ ਉਦੋਂ ਹੀ ਨਾ ਉਹਦੇ ਗੱਲ ਪਾਓ, ਮੁੜ ਕੇ ਗੱਲ ਕਰ ਲਓ। ਅੱਛਾ, ਦੂਜੀ ਗੱਲ, ਤੁਸੀਂ ਆਪਣੀ ਲਕੀਰ ਵੱਡੀ ਖਿੱਚ ਲਓ ਤੇ ਇਹ ਗੱਲਾਂ ਪਹਿਲਾਂ ਤੋਂ ਚੱਲਦੀਆਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਇਹਦੇ ਲਈ ਸਾਰੀਆਂ ਸੰਪਰਦਾਵਾਂ ਨੂੰ, ਸਭ ਦਲਾਂ ਪੰਥਾਂ ਨੂੰ ਮਿਲ ਬੈਠਣਾ ਚਾਹੀਦਾ। ਜਿਹੜੀ ਪ੍ਰਮਾਣ ਚੀਜ਼ ਆ ਉਹ ਲਈ ਇਹ ਹੋਈ ਆ, ਇਹ ਇਹ ਡਿਬੇਟਾਂ 'ਚ ਹੁਣ ਚਲੋ ਕਈ ਵਾਰੀ ਕਈ ਚੀਜ਼ਾਂ 'ਚੋਂ ਕਈ ਚੀਜ਼ਾਂ ਚੰਗੀਆਂ ਵੀ ਨਿਕਲ ਆਉਂਦੀਆਂ, ਉਹ ਡਿਬੇਟਾਂ ਹੋਈਆਂ, ਪਰ ਉਹਦੇ ਵਿੱਚ ਨਾ ਉਹ ਬੇਲੋੜਾ ਜਿਹਾ ਵਿਵਾਦ ਤੇ ਬੇਲੋੜਾ ਜ਼ਿਆਦਾ ਹੀ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦਾ ਪੱਧਰ ਬਹੁਤ ਥੱਲੇ ਚਲ ਗਿਆ ਸਾਡਾ।
ਰੌਲਾ ਹੀ ਇਸ ਗੱਲ ਦਾ ਨਾ, ਇਹੋ ਹੀ ਰੌਲਾ।
ਬਹੁਤ ਪੱਧਰ ਨੀਵਾਂ ਚਲ ਗਿਆ, ਗਾਲੀ ਗਲੋਚ, ਬੁਰਾ ਭਲਾ। ਸਿੱਖ ਸਿੱਖ ਨੂੰ ਨਾ ਮਾਰੇ ਤਾਂ ਪੰਥ ਨਾ ਹਾਰੇ। ਸਿੱਖ ਸਿੱਖ ਨੂੰ ਪਿਆਰ ਕਰੇ, ਸਿੱਖ ਸਿੱਖ ਦਾ ਸਤਿਕਾਰ ਕਰੇ। ਬਹੁਤ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਾਬਾ ਤਰਸੇਮ ਸਿੰਘ ਮੋਰਾਂਵਾਲੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਤਾਂ ਤਮਾਮ ਵਿਸ਼ਿਆਂ ਤੇ ਗੱਲ ਹੋਈ ਹੈ। ਜਿੱਥੇ ਇਤਿਹਾਸਕ ਪੱਖ ਤੋਂ ਗੱਲ ਹੋਈ ਹੈ, ਉੱਥੇ ਹੀ ਗੱਲ ਇਹ ਵੀ ਕਿ ਜੋ ਕੰਟਰੋਵਰਸੀਆਂ ਇਹਨਾਂ ਦਿਨਾਂ ਦੇ ਵਿੱਚ ਲੋਕ ਪੈਦਾ ਕਰਦੇ ਆ, ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਸਗੋਂ ਪੰਥ ਦੇ ਨਾਲ ਚੱਲਣਾ ਚਾਹੀਦਾ। ਆਪਣੇ ਸਹਿਯੋਗੀ ਗੋਲਡੀ ਦੇ ਨਾਲ ਮੈਂ ਰਵੀ ਸਿੰਘ।